ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 4-5 ਘੰਟਿਆਂ ਦੀ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਲਗਭਗ 3 ਵੱਜਣ ਜਾ ਰਹੇ ਨੇ ਤੇ 3 ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਦੀ ਅਪਡੇਟ ਹੋਏਗੀ ਤੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ, ਇਹ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦੇਣੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਚੁੱਕੇ ਹਾਂ ਕਿ ਅੱਜ 27 ਜੂਨ ਨੂੰ ਲਗਭਗ ਮੌਨਸੂਨ ਕਮਜ਼ੋਰ ਹੈ, ਖਾਸ ਕਰ ਪੰਜਾਬ ਵਾਲੇ ਪਾਸੇ ਔਰ ਹਰਿਆਣਾ, ਰਾਜਸਥਾਨ ਦੇ ਵਿੱਚ ਕੋਈ ਬਹੁਤੀ ਕਾਰਵਾਈਆਂ ਵੇਖਣ ਨੂੰ ਨਹੀਂ ਮਿਲਣਗੀਆਂ, ਦੱਖਣ ਪੂਰਬੀ ਰਾਜਸਥਾਨ ਨੂੰ ਛੱਡ ਕੇ ਤੇ ਮੱਧ ਰਾਜਸਥਾਨ ਨੂੰ ਛੱਡ ਕੇ ਤੇ ਪਹਾੜੀ ਖੇਤਰਾਂ ਨੂੰ ਛੱਡ ਕੇ। ਸੋ ਅੱਜ ਤੁਹਾਨੂੰ ਇਹ ਵੀ ਕਿਹਾ ਸੀ ਸਵੇਰ ਦੀ ਵੀਡੀਓ ਦੇ ਵਿੱਚ ਕਿ ਦੁਪਹਿਰ ਤੋਂ ਬਾਅਦ ਜੇਕਰ ਕਾਰਵਾਈਆਂ ਹੁੰਦੀਆਂ ਵੀ ਨੇ ਤੇ ਉਹ ਲਿਮਟਿਡ ਖੇਤਰਾਂ ਦੇ ਵਿੱਚ ਹੋਣਗੀਆਂ, ਕੁਝ ਸੀਮਿਤ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। ਸੋ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਲਹਿੰਦੇ ਵਾਲੇ ਪਾਸਿਓਂ ਜਿਹੜਾ ਗਰਜ ਲਿਸ਼ਕ ਵਾਲਾ ਬੱਦਲ ਬਣਿਆ ਤੇ ਇਸ ਵੇਲੇ ਇਹ ਮਾਝਾ ਖੇਤਰ ਨੂੰ ਕਵਰ ਕਰ ਰਿਹਾ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਸ੍ਰੀ ਤਰਨਤਾਰਨ ਸਾਹਿਬ ਤੇ ਜਿੰਨੇ ਵੀ ਹਲਕੇ ਆ ਨਾਲ ਲੱਗਦੇ, ਇਹਨਾਂ ਹਲਕਿਆਂ ਦੇ ਵਿੱਚ ਬੱਦਲਵਾਈ ਇਸ ਵੇਲੇ ਜਾਰੀ ਹੈ। ਦੂਜੇ ਪਾਸੇ ਪਠਾਨਕੋਟ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲ ਆ ਰਿਹਾ, ਪਹਾੜਾਂ ਤੋਂ ਹੇਠਾਂ ਉਤਰ ਰਿਹਾ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਹੁਸ਼ਿਆਰਪੁਰ, ਜਲੰਧਰ ਤੇ ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੇ ਛਰਾਟੇ ਦੀ ਉਮੀਦ ਜਿਹੜੀ ਆ ਬਣਦੀ ਜਾਪ ਰਹੀ ਹੈ। ਸੋ ਆਉਂਦੇ ਜਿਹੜੇ 3-4 ਘੰਟੇ ਨੇ, ਯਾਨੀ ਕਿ ਸ਼ਾਮ ਤੱਕ ਇਹ ਬੱਦਲ ਐਕਟਿਵ ਰਹਿਣਾ ਇਹਨਾਂ ਖੇਤਰਾਂ ਦੇ ਵਿੱਚ, ਮਾਝਾ ਖੇਤਰ, ਦੁਆਬਾ ਖੇਤਰ ਤੇ ਮਾਲਵੇ ਦੇ ਕੁਝ ਦੋ ਤਿੰਨ ਜ਼ਿਲ੍ਹੇ ਪੱਛਮੀ ਖੇਤਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡੇ ਦੇ ਕੁਝ ਖੇਤਰ ਤੇ ਇੱਧਰੋਂ ਜੇਕਰ ਪੁਆਧ ਵਾਲੇ ਪਾਸੇ ਤੱਕ ਬੱਦਲਵਾਈ ਪਹੁੰਚ ਜਾਂਦੀ ਹੈ, ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਪਹੁੰਚ ਸਕਦੀ ਹੈ। ਕਾਰਵਾਈਆਂ ਸੀਮਿਤ ਰਹਿਣਗੀਆਂ, ਹਲਕੇ ਛਰਾਟੇ ਪਹੁੰਚਣਗੇ ਬਹੁਤੇ ਖੇਤਰਾਂ ਦੇ ਵਿੱਚ, ਬਹੁਤੇ ਮਤਲਬ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਆ ਤੇ ਇੱਧਰ ਗੁਰਦਾਸਪੁਰ ਦੇ ਕੁਝ ਹਲਕੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਔਰ ਪਠਾਨਕੋਟ ਦੇ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਸੰਭਵ ਹੈ ਆਉਂਦੇ ਘੰਟਿਆਂ ਦੇ ਦਰਮਿਆਨ। ਹੋ ਸਕਦਾ ਕੁਝ ਦੋ ਚਾਰ ਥਾਵਾਂ 'ਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਬੱਦਲ ਅੱਗੇ ਪਹੁੰਚੇਗਾ, ਉਮੀਦ ਹੈਗੀ ਆ ਕਿ ਬੱਦਲ ਅੱਗੇ ਜ਼ਰੂਰ ਪਹੁੰਚੇਗਾ। ਮਾਲਵੇ ਦੇ, ਕੇਂਦਰੀ ਮਾਲਵੇ ਤੱਕ ਬੱਦਲਵਾਈ ਪਹੁੰਚ ਸਕਦੀ ਹੈ, ਜਿਨ੍ਹਾਂ ਦੇ ਵਿੱਚ ਮਾਨਸਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ ਦੇ ਖੇਤਰ ਪਲੱਸ ਆਸ-ਪਾਸ ਦੇ ਜਿਹੜੇ ਹਲਕੇ ਆ, ਖੰਨਾ, ਪੈਲ, ਦੋਰਾਹਾ, ਸਾਹਨੇਵਾਲ, ਇਹਨਾਂ ਖੇਤਰਾਂ ਤੱਕ ਹਲਕੀ ਬੱਦਲਵਾਈ ਜਿਹੜੀ ਆ ਪਹੁੰਚ ਸਕਦੀ ਹੈ ਦਰਮਿਆਨੇ ਲੈਵਲ ਦੀ। ਛਰਾਟੇ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਪਹੁੰਚਣਗੇ। ਕੇਂਦਰੀ ਮਾਲਵੇ ਦੇ ਛਰਾਟੇ ਜਿਹੜੇ ਆ ਦੁਆਬਾ ਪਲੱਸ ਪੁਆਧ ਖੇਤਰ ਤੇ ਕੁਛ ਮਾਝੇ ਦੇ ਖੇਤਰਾਂ ਤੱਕ ਸੀਮਿਤ ਰਹਿਣਗੇ। ਕਿਤੇ ਨਾ ਕਿਤੇ ਹਲਕੇ ਤੋਂ ਲੈ ਕੇ ਤੇਜ਼ ਮੀਂਹ ਵੀ ਦਰਜ ਹੋ ਸਕਦੇ ਨੇ। ਪਹਾੜਾਂ ਦੇ ਵਿੱਚ ਸ਼ਿਮਲਾ, ਕੁੱਲੂ, ਮਨਾਲੀ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ, ਗਰਜ ਲਿਸ਼ਕ ਵਾਲੇ ਜਿਹੜੇ ਬੱਦਲਾਂ ਦੇ ਨਾਲ ਇਸ ਵੇਲੇ ਮੌਨਸੂਨ ਐਕਟੀਵੇਟ ਹੈ ਤੇ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਛਰਾਟੇ ਇਸ ਵੇਲੇ ਲੱਗ ਰਹੇ ਨੇ, ਖਾਸ ਕਰ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ। ਸੋ ਹੇਠਾਂ ਉਤਰਦਾ ਹੋਇਆ ਬੱਦਲ ਕਵਰ ਕਰੇਗਾ ਜੀ ਦੁਆਬਾ ਖੇਤਰ ਨੂੰ ਤੇ ਮਾਝਾ ਤੇ ਕੁਛ ਮਾਲਵੇ ਦੇ ਜ਼ਿਲ੍ਹਿਆਂ ਨੂੰ। ਕਾਰਵਾਈਆਂ ਬਹੁਤੇ ਖੇਤਰਾਂ ਦੇ ਵਿੱਚ ਹਲਕੀਆਂ ਰਹਿਣਗੀਆਂ, ਹਲਕੇ ਮੀਂਹ ਦਰਜ ਹੋਣਗੇ। ਕੁਛ ਕੁ ਥਾਵਾਂ ਹੋ ਸਕਦੇ ਆ ਜਿੱਥੇ ਦਰਮਿਆਨੇ ਤੇ ਤੇਜ਼ ਛਰਾਟੇ ਲੱਗ ਸਕਦੇ ਨੇ ਜੀ। ਇਜਾਜ਼ਤ ਦਿਓ, ਧੰਨਵਾਦ।